ਹਾਂਜੀ, ਅੱਜ ਨਾ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਕਿ ਜੇਕਰ ਇੱਕ ਜਗਦਾ ਹੋਇਆ ਦੀਵਾ ਕਿਸੇ ਬੁਝੇ ਹੋਏ ਦੀਵੇ ਕੋਲ ਜਾਂਦਾ ਹੈ, ਤਾਂ ਇਹਦੇ ਵਿੱਚ ਜਗਦੇ ਹੋਏ ਦੀਵੇ ਦਾ ਕੀ ਨੁਕਸਾਨ ਹੁੰਦਾ ਹੈ? ਕੀ ਇਦਾਂ ਹੋ ਸਕਦਾ ਕਿ ਜੇ ਉਹ ਦੂਜੇ ਕੋਲ ਜਾਂਦਾ ਤਾਂ ਉਹਦਾ ਤੇਲ ਜ਼ਿਆਦਾ ਖਰਚ ਹੁੰਦਾ ਹੈ ਜਾਂ ਉਹਦੀ ਬੱਤੀ ਜਿਹੜੀ ਹੈ ਉਹਨੇ ਜ਼ਿਆਦਾ ਸੜਨਾ ਸੀ? ਇਦਾਂ ਦਾ ਕੁਝ ਨਹੀਂ ਹੋਣਾ। ਉਹ ਜਿੰਨਾ ਜਗ ਰਿਹਾ, ਜਗ ਰਿਹਾ, ਸਗੋਂ ਬੁਝੇ ਹੋਏ ਕੋਲ ਗਿਆ, ਨਾਲ ਉਹ ਵੀ ਜਗਣ ਲੱਗ ਗਿਆ। ਕਈ ਵਾਰ ਨਾ ਜ਼ਿੰਦਗੀ ਦੇ ਵਿੱਚ ਕੰਡੀਸ਼ਨ ਇਹ ਹੁੰਦੀ ਹੈ ਕਿ ਕਈ ਬੰਦਿਆਂ ਦੇ ਬੋਲੇ ਹੋਏ ਸ਼ਬਦ ਜਿਹੜੇ ਨੇ, ਉਹ ਸਾਹਮਣੇ ਵਾਲੇ ਬੰਦੇ ਦੀ ਜ਼ਿੰਦਗੀ ਵਿੱਚ ਜਾਨ ਪਾ ਦਿੰਦੇ ਨੇ। ਤੇ ਜੇ ਕੋਈ ਬੰਦਾ ਇੰਨਾ ਵੀ ਨਾ ਕਰੇ, ਇੱਕ ਚੰਗੇ ਬੋਲ ਨਹੀਂ ਬੋਲ ਸਕਦਾ, ਤਾਂ ਇਦੂੰ ਮਾੜੀ ਗੱਲ ਹੋਰ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦੀ। ਤੁਹਾਡੀ ਚਿਹਰੇ ਦੀ ਸਮਾਈਲ ਕਈ ਵਾਰ ਬੰਦੇ ਦੀ ਜ਼ਿੰਦਗੀ ਵਿੱਚ ਬਹੁਤ ਰੋਸ਼ਨੀਆਂ ਲਿਆ ਦਿੰਦੀ ਹੈ ਸਾਹਮਣੇ ਵਾਲੇ ਦੀ। ਜਦੋਂ ਤੁਸੀਂ ਕਿਸੇ ਨੂੰ ਪਿਆਰ ਨਾਲ ਮਿਲਦੇ ਆ, ਹਨਾ, ਇੱਕ ਭਾਵਨਾ ਨਾਲ ਮਿਲਦੇ ਆ, ਇੰਨਾ ਕੰਮ ਤੇ ਕਰ ਹੀ ਸਕਦੇ ਆ ਨਾ, ਹੋਰ ਨਹੀਂ ਬਹੁਤਾ ਕੁਝ ਦੇਣ ਨੂੰ, ਚਿਹਰੇ ਦੀ ਸਮਾਈਲ ਹੀ ਦੇ ਦਿਓ, ਸੋਹਣੇ ਸ਼ਬਦ ਕਿਸੇ ਨੂੰ ਬੋਲ ਦਿਓ। ਕਈ ਵਾਰ ਬੰਦੇ ਡਾਊਨ ਹੋਏ ਹੁੰਦੇ ਨੇ, ਕਈ ਵਾਰ ਹੌਸਲਾ ਹੀ ਬੰਦੇ ਨੂੰ ਇੰਨਾ ਤਾਂਹ ਤੱਕ ਉਠਾ ਦਿੰਦਾ। ਇਹਦੇ ਵਿੱਚ ਨਾ ਤੁਹਾਡਾ ਤੇਲ ਲੱਗਣਾ ਤੇ ਨਾ ਤੁਹਾਡੀ ਬੱਤੀ ਸੜਨੀ ਹੈ। ਬਸ ਲੋੜ ਇੰਨੀ ਹੈ ਕਿ ਤੁਹਾਡਾ ਜਗਦਾ ਹੋਇਆ ਦੀਵਾ ਤੁਸੀਂ ਕਿਸੇ ਬੁਝੇ ਹੋਏ ਕੋਲ ਲੈ ਕੇ ਜਾਣਾ, ਬਸ ਇੰਨੀ ਰਿਕੁਆਇਰਮੈਂਟ ਹੈ ਇਹਦੀ। ਤੇ ਉਹਦੀ ਵੀ ਸ਼ਰਤ ਇਹ ਆ, ਤੁਹਾਡਾ ਜਗਦਾ ਹੋਏ। ਜੇ ਤੁਹਾਡਾ ਆਪਣਾ ਹੀ ਦੀਵਾ ਬੁਝਿਆ ਹੋਇਆ ਤੇ ਫਿਰ ਇਹ ਵੀ ਕੰਮ ਸਕਸੈਸਫੁਲ ਨਹੀਂ ਹੋਣਾ। ਸੋ ਜ਼ਿੰਦਗੀ ਦੇ ਵਿੱਚ ਪਹਿਲਾਂ ਆਪਣੀ 'ਚ ਖੁਸ਼ੀਆਂ ਲਿਆਓ, ਸੋਹਣੇ ਤਰੀਕੇ ਨਾਲ ਇਹਨੂੰ ਪ੍ਰੋਪਰ ਬੈਲੈਂਸ ਕਰੋ, ਫਿਰ ਇਹਨੂੰ ਕਿਸੇ ਕੋਸ਼ਿਸ਼ ਕਰੋ ਕਿ ਪਰਉਪਕਾਰ ਵੀ ਕੀਤਾ ਜਾਏ, ਕੋਈ ਨਾਲ ਸਾਡਾ ਭੈਣ ਭਰਾ ਹੋਰ ਆਲੇ ਦੁਆਲੇ ਵਾਲਾ, ਉਹਨੂੰ ਵੀ ਆਪਾਂ ਜਗਾ ਸਕੀਏ।